ਭਾਖੜਾ ਬਿਆਸ ਪ੍ਰਬੰਧਨ ਬੋਰਡ ਨੇ CISF ਨੂੰ 8.5 ਕਰੋੜ ਰੁਪਏ ਦਿੱਤੇ। ਪੰਜਾਬ ਦੇ ਦਖਲ ਦੇ ਬਾਵਜੂਦ ਵੀ ਸੁਰੱਖਿਆ ਤੈਨਾਤੀ ਸ਼ੁਰੂ। ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Punjab ਅਤੇ ਹਰਿਆਣਾ ਦੇ ਵਿੱਚ ਪਾਣੀ ਦੇ ਬੰਨ੍ਹ ਦੀ ਸੁਰੱਖਿਆ ਨੂੰ ਲੈ ਕੇ ਚੱਲ ਰਹੇ ਵਿਵਾਦ ਦੇ ਦਰਮਿਆਨ ਇੱਕ ਵੱਡਾ ਫੈਸਲਾ ਸਾਹਮਣੇ ਆਇਆ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ BBMB ਨੇ ਪੰਜਾਬ ਸਰਕਾਰ ਦੇ ਵਿਰੋਧ ਦੇ ਬਾਵਜੂਦ ਕੇਂਦਰੀ ਉਦਯੋਗਿਕ ਸੁਰੱਖਿਆ ਬਲ ਯਾਨੀ ਕਿ CISF ਦੀ ਤੈਨਾਤੀ ਦੇ ਲਈ 8.5 ਕਰੋੜ ਰੁਪਏ ਦੀ ਅਗਾਂਹ ਰਕਮ ਜਮ੍ਹਾਂ ਕਰਵਾ ਦਿੱਤੀ ਹੈ। ਇਹ ਰਕਮ ਨਾ ਸਿਰਫ ਸੁਰੱਖਿਆ ਪ੍ਰਬੰਧਾਂ ਨੂੰ ਸਗੋਂ ਰਾਜਨੀਤਿਕ ਅਤੇ ਵਿੱਤੀ ਚਰਚਾ ਨੂੰ ਵੀ ਹਵਾ ਦੇ ਰਹੀ ਹੈ। ਸਰੋਤਾਂ ਦੇ ਮੁਤਾਬਕ BBMB ਨੇ ਭਾਖੜਾ nangal dam ਅਤੇ ਸਥਾਪਨਾਵਾਂ ਦੀ ਸੁਰੱਖਿਆ ਦੇ ਲਈ CISF ਨੂੰ ਅਗਾਂਹ ਭੁਗਤਾਨ ਕੀਤਾ ਹੈ। ਇਹ ਤੈਨਾਤੀ ਹਾਈਬ੍ਰਿਡ ਮੋਡ ਦੇ ਵਿੱਚ ਹੋਵੇਗੀ, ਜਿਸ ਦਾ ਮਤਲਬ ਹੈ ਕਿ CISF ਜਵਾਨਾਂ ਦੇ ਨਾਲ ਪੰਜਾਬ police ਦੇ ਜਵਾਨ ਵੀ ਮੌਜੂਦ ਰਹਿਣਗੇ। ਫਿਲਹਾਲ BBMB ਦੇ ਅਧੀਨ ਆਉਣ ਵਾਲੇ ਪ੍ਰੋਜੈਕਟਾਂ ਦੀ ਸੁਰੱਖਿਆ ਇਸ ਤਰ੍ਹਾਂ ਹੈ। ਹਿਮਾਚਲ ਪ੍ਰਦੇਸ਼ police ਭਾਖੜਾ ਤੇ ਪੌਂਗ dam ਦੀ ਸੁਰੱਖਿਆ ਕਰਦੀ ਹੈ। ਪੰਜਾਬ police nangal dam ਅਤੇ ਤਲਵਾੜਾ ਟਾਊਨਸ਼ਿਪ ਦੀ ਸੁਰੱਖਿਆ ਦੇ ਵਿੱਚ ਤੈਨਾਤ ਹੈ। ਦੱਸ ਦਈਏ ਕਿ BBMB ਨੇ ਫੈਸਲਾ ਕਾਨੂੰਨੀ ਸਲਾਹ ਲੈ ਕੇ ਕੀਤਾ ਹੈ, ਕਿਉਂਕਿ ਇਹ ਬੋਰਡ ਸਿੱਧੇ ਕੇਂਦਰੀ ਵਿਦਯੁਤ ਮੰਤਰਾਲੇ ਦੇ ਅਧੀਨ ਕੰਮ ਕਰਦਾ ਹੈ। ਮੰਤਰਾਲੇ ਦਾ ਮੰਨਣਾ ਹੈ ਕਿ ਭਾਖੜਾ nangal ਵਰਗੇ ਰਾਸ਼ਟਰੀ ਬੰਨਾਂ ਨੂੰ ਕਾਊਂਟਰ ਟੈਰਰਿਸਟ ਸੁਰੱਖਿਆ ਦੀ ਲੋੜ ਹੈ, ਜੋ ਕੇਵਲ CISF ਹੀ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਸੰਭਾਲ ਸਕਦੀ ਹੈ। ਪੰਜਾਬ ਸਰਕਾਰ ਨੇ ਇਸ ਕਦਮ ਦੀ ਤਿੱਖੀ ਆਪੱਤੀ ਜਤਾਈ ਹੈ। ਰਾਜ ਸਰਕਾਰ ਦਾ ਕਹਿਣਾ ਹੈ ਕਿ ਪੰਜਾਬ police ਪਿਛਲੇ 70 ਸਾਲਾਂ ਤੋਂ ਸਫਲਤਾਪੂਰਵਕ ਸੁਰੱਖਿਆ ਸੰਭਾਲ ਰਹੀ ਹੈ। CISF ਦੀ ਤੈਨਾਤੀ ਨਾਲ ਫਜ਼ੂਲ ਵਿੱਤੀ ਬੋਝ ਵਧੇਗਾ। ਦਰਅਸਲ ਪੰਜਾਬ ਵਿਧਾਨ ਸਭਾ ਨੇ 11 ਜੁਲਾਈ ਨੂੰ ਇੱਕ ਨਵਾਂ ਪ੍ਰਸਤਾਵ ਪਾਸ ਕਰਕੇ CISF ਤੈਨਾਤੀ ਦਾ ਵਿਰੋਧ ਕੀਤਾ ਅਤੇ ਸਪਸ਼ਟ ਕੀਤਾ ਸੀ ਕਿ ਉਹ ਇਸ ਦਾ ਖਰਚ ਨਹੀਂ ਚੁਕਾਵੇਗੀ। ਅਨੁਮਾਨ ਹੈ ਕਿ CISF ਦੀ ਤੈਨਾਤੀ ਉੱਤੇ ਸਾਲਾਨਾ ਲਗਭਗ 49.3 ਕਰੋੜ ਰੁਪਏ ਦਾ ਖਰਚ ਆਵੇਗਾ। ਪੰਜਾਬ ਦਾ ਤਰਕ ਹੈ ਕਿ ਰਾਜ police ਸਥਾਨਕ ਹਾਲਾਤਾਂ ਤੇ ਭੂਗੋਲਿਕ ਚੁਣੌਤੀਆਂ ਨੂੰ ਵਧੀਆ ਸਮਝਦੀ ਹੈ। ਅਜਿਹੇ ਦੇ ਵਿੱਚ CISF ਦੀ ਤੈਨਾਤੀ ਬਿਨਾਂ ਕਿਸੇ ਅਸਲੀ ਸੁਰੱਖਿਆ ਖਤਰੇ ਦੇ ਸਿਰਫ ਵਿੱਤੀ ਦਬਾਅ ਪੈਦਾ ਕਰੇਗੀ। ਗ੍ਰਹਿ ਮੰਤਰਾਲੇ ਅਤੇ ਕੇਂਦਰੀ ਵਿਦਯੁਤ ਮੰਤਰਾਲੇ ਦੇ ਨਿਰਦੇਸ਼ਾਂ ਤੋਂ ਬਾਅਦ 2022 ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਨੇ CISF ਤੈਨਾਤੀ ਨੂੰ ਮਨਜ਼ੂਰੀ ਦਿੱਤੀ ਸੀ। ਹਾਲਾਂਕਿ ਉਸ ਸਮੇਂ ਤੋਂ ਹੀ ਪੰਜਾਬ ਲਗਾਤਾਰ ਇਸ ਦਾ ਵਿਰੋਧ ਕਰਦਾ ਸੀ। ਕੇਂਦਰ ਨੇ ਮਈ 2025 ਦੇ ਵਿੱਚ nangal dam ਉੱਤੇ 296 ਹਥਿਆਰਬੰਦ CISF ਜਵਾਨਾਂ ਦੀ ਤੈਨਾਤੀ ਨੂੰ ਮਨਜ਼ੂਰੀ ਦਿੱਤੀ। ਇਸ ਦਾ ਉਦੇਸ਼ ਬੰਨ੍ਹ ਨੂੰ ਕਾਊਂਟਰ ਟੈਰਰਿਸਟ ਸੁਰੱਖਿਆ ਕਵਚ ਦੇਣਾ ਹੈ ਅਤੇ ਖੇਤਰ ਦੇ ਵਿੱਚ ਚੱਲ ਰਹੇ ਰਾਜਨੀਤਿਕ ਅਤੇ ਪਾਣੀ ਵਿਵਾਦ ਦੇ ਦਰਮਿਆਨ ਸੁਰੱਖਿਆ ਮਜ਼ਬੂਤ ਕਰਨੀ ਸੀ। BBMB ਦਾ ਕਹਿਣਾ ਹੈ ਕਿ ਇਹ ਤੈਨਾਤੀ ਉਸ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਹੈ ਅਤੇ ਕਾਨੂੰਨੀ ਰਾਏ ਵੀ ਇਸ ਦਾ ਸਮਰਥਨ ਕਰਦੀ ਹੈ। ਸਰੋਤ ਦੱਸਦੇ ਹਨ ਕਿ ਜੇ nangal ਅਤੇ Bhakra dam ਉੱਤੇ CISF ਦੀ ਤੈਨਾਤੀ ਸਫਲ ਰਹੀ ਤਾਂ ਅਗਲੇ ਸਾਲ ਪੌਂਗ dam ਉੱਤੇ ਵੀ CISF ਤੈਨਾਤ ਕੀਤੀ ਜਾਵੇਗੀ, ਜਦਕਿ ਘੱਟ ਮਹੱਤਵਪੂਰਨ ਬਿਜਲੀ ਘਰ ਅਤੇ ਹੋਰ ਸਥਾਪਨਾਵਾਂ ਦੀ ਸੁਰੱਖਿਆ ਰਾਜ police ਦੇ ਹਵਾਲੇ ਹੀ ਰਹੇਗੀ। ਵਿਸ਼ੇਸ਼ੱਗਾਂ ਦਾ ਕਹਿਣਾ ਹੈ ਕਿ ਇਹ ਕਦਮ ਸੁਰੱਖਿਆ ਨੂੰ ਮਜ਼ਬੂਤ ਕਰੇਗਾ, ਪਰ ਨਾਲ ਹੀ ਵਿੱਤੀ ਬੋਝ ਅਤੇ ਕੇਂਦਰ ਰਾਜ ਵਿਵਾਦ ਵੀ ਵਧਾ ਸਕਦਾ ਹੈ। ਪੰਜਾਬ ਦਾ ਸਪਸ਼ਟ ਰੁਖ ਹੈ ਕਿ ਉਹ ਇਸ ਤੈਨਾਤੀ ਦਾ ਖਰਚ ਨਹੀਂ ਚੁਕਾਵੇਗਾ।
ਦੂਜੇ ਪਾਸੇ ਹਰਿਆਣਾ ਤੇ ਹਿਮਾਚਲ ਵਰਗੇ ਭਾਗੀਦਾਰ ਰਾਜ ਇਸ ਨੂੰ ਸੁਰੱਖਿਆ ਦੇ ਹਿਸਾਬ ਨਾਲ ਸਹੀ ਕਦਮ ਮੰਨਦੇ ਹਨ। ਭਾਖੜਾ nangal ਵਰਗੇ ਬੰਨ ਸਿਰਫ ਊਰਜਾ ਉਤਪਾਦਨ ਦੇ ਲਈ ਹੀ ਨਹੀਂ, ਸਗੋਂ ਰਾਸ਼ਟਰੀ ਜਲ ਸੁਰੱਖਿਆ ਲਈ ਵੀ ਬਹੁਤ ਮਹੱਤਵਪੂਰਨ ਹਨ। ਅਜਿਹੇ ਦੇ ਵਿੱਚ CISF ਦੀ ਤੈਨਾਤੀ ਇੱਕ ਪਾਸੇ ਸੁਰੱਖਿਆ ਨੂੰ ਮਜ਼ਬੂਤ ਕਰੇਗੀ ਤੇ ਦੂਜੇ ਪਾਸੇ ਪੰਜਾਬ ਅਤੇ ਕੇਂਦਰ ਦੇ ਵਿਚਕਾਰ ਰਾਜਨੀਤਿਕ ਖਿੱਚਤਾਨ ਨੂੰ ਵੀ ਵਧਾਏਗੀ। ਆਉਣ ਵਾਲੇ ਮਹੀਨਿਆਂ ਦੇ ਵਿੱਚ ਦੇਖਣਾ ਦਿਲਚਸਪ ਹੋਵੇਗਾ ਕਿ ਇਹ ਵਿਵਾਦ ਕਿੱਥੇ ਤੱਕ ਪਹੁੰਚਦਾ ਹੈ ਤੇ ਕੀ ਪੰਜਾਬ ਆਪਣੇ ਵਿਰੋਧ ਉੱਤੇ ਕਾਇਮ ਰਹਿੰਦਾ ਹੈ ਜਾਂ ਕੋਈ ਨਵੀਂ ਸਹਿਮਤੀ ਬਣਦੀ ਹੈ। ਖਬਰ ਨੂੰ ਸ਼ੇਅਰ ਕਰੋ, ਲਾਈਕ ਕਰੋ ਤਾਂ ਜੋ ਅਗਲੀ ਅਪਡੇਟ ਤੁਹਾਡੇ ਨਾਲ ਅਸੀਂ ਸਭ ਤੋਂ ਪਹਿਲਾਂ ਸ਼ੇਅਰ ਕਰ ਸਕੀਏ। nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।